ਪੁੰਨਾ ਕੁੜੀਆਂ ਦਾ ਮਰੀ ਜਾਂਦਾ। ਮੇਰੀ ਗੱਲ ਸੁਣ ਲੈ ਬੰਦਿਆਂ ਵਾਲੀ, ਕੋਈ ਸ਼ਾਕ ਸੁਖ ਨਹੀਂ ਕਰਾਉਣਾ ਉਹਨੂੰ, ਸਮਝ ਗਏ? ਉਹ ਮੈਂ ਡਿਊਟੀ ਵਾਲਾ, ਇਹ ਤਾਂ ਮੇਰਾ ਸਾਲਾ ਹੁਣ ਬੁੜਾ ਤਾਂ ਹੋਇਆ ਪਿਆ, ਸਾਰੀ ਤਾਂ ਉਮਰ ਲੰਘ ਗਈ, ਸਿਵਿਆਂ 'ਚ ਜਾਣ ਵਾਲਾ ਹੋਇਆ ਪਿਆ, ਵਿਹਲਾ ਹੀ ਐ। ਰੋਟੀਆਂ ਤਾਂ ਦਸ ਖਾ ਦੇਂਗਾ ਹੱਥ ਨੇ, ਨਾਲੇ ਤੈਨੂੰ ਪਤਾ ਮੇਰਾ ਤਾਂ ਟਾਈਮ ਹੋਇਆ ਪਿਆ ਡਿਊਟੀ ਦਾ। ਬਣਦੀ ਉਹਨੂੰ ਮੜੂਸ ਕਿਸੇ ਥਾਂ ਦਾ, ਤੜਕੀ ਮੱਥੇ ਲੱਗ ਜੂ।
ਕਿੱਥੇ ਗਿਆ ਮੇਰੇ ਸਾਲੇ ਦਾ? ਇੱਥੇ ਹੀ ਰੱਖਿਆ ਸੀ। ਮੇਰੇ ਸਾਲੇ ਨੇ ਟੱਟੀ ਟੁੱਟੀ ਚ ਤਾਂ ਨਹੀਂ ਛੱਡਤਾ।
ਆ ਕੰਮ ਨੂੰ ਲੈ ਕੇ ਗਿਆ ਸੀ ਪੈਸੇ। ਆ ਮੇਰੀ ਚਿੱਟੀ ਦਾੜੀ ਦੀ ਮਾੜੀ ਮੋਟੀ ਤਾਂ ਸ਼ਰਮ ਮੰਨ ਲੈ। ਆ ਲੋਕ ਮੈਨੂੰ ਕੀ ਕਹਿਣਗੇ? ਮਾੜਾ ਜਿਹਾ ਛੱਡ ਦੇ ਬੰਦਿਆਂ 'ਚ ਖੜਨ ਜੋਗਾ।
ਠੀਕ ਆ ਬਾਈ, ਆਪ ਤਾਂ ਹੈ ਨਹੀਂ ਸੇਠ, ਮੁੰਡਾ ਹੈਗਾ, ਇਹਨੂੰ ਪੁੱਛਦਾ, ਉਹ ਤਾਂ ਵਿਚਾਰਾ ਵਧੀਆ ਬੰਦਾ ਤਾਂ ਹੈ। ਬਾਈ ਕੀ ਹਾਲ ਆ?
ਬੱਲੇ ਬੱਲੇ ਭੋਲਿਆ, ਤੂੰ ਕਿਵੇਂ ਆ? ਕਿੱਧਰ ਰਹਿਣ ਲੱਗ ਗਿਆ ਅੱਜ ਕੱਲ? ਹੋਰ ਘਰ ਸਭ ਠੀਕ ਆ?
ਘਰੇ ਤਾਂ ਬਾਈ ਸਭ ਠੀਕ ਆ। ਬਾਬੂ ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀ।
ਕੀ ਕੰਮ ਆਇਆ ਸੀ ਭੋਲਿਆ?
ਕੰਮ ਬਾਬੂ ਇਹ ਆ, ਆਪਾਂ ਕਰਨਾ ਛੋਟਾ ਜਿਹਾ ਪ੍ਰੋਗਰਾਮ ਘਰੇ ਤੇ 5-7 ਹਜ਼ਾਰ ਰੁਪਏ ਦਾ ਸੌਦਾ ਚਾਹੀਦਾ ਤੇ ਪੈਸੇ ਮਿਲਣਗੇ ਤੈਨੂੰ ਹਾੜੀ ਤੋਂ ਬਾਅਦ।
ਭੋਲੇ ਗੱਲ ਹੈਗੀ ਐ, ਤੈਨੂੰ ਤਾਂ ਹੈ ਨਹੀਂ ਕੋਈ ਜਵਾਬ ਅੱਜ ਤੱਕ, ਪਹਿਲਾਂ ਵੀ ਨਹੀਂ ਕਦੇ ਜਵਾਬ ਦਿੱਤਾ ਸੀ ਤੇ ਹੁਣ ਵੀ ਨਹੀਂ।
ਠੀਕ।
ਪਰ ਤੁਹਾਡੇ ਵਾਲਾ ਥੋੜਾ ਜਿਹਾ ਹੋਰ ਸੁਭਾਅ ਦਾ, ਉਹਦੇ ਚ ਜੱਟਪੁਣਾ ਬਾਹਲਾ ਗਾ। ਠੀਕ ਆ।
ਬਾਈ ਉਹ ਬੰਦੇ ਨੇ ਤਾਂ ਮੈਨੂੰ ਬਾਹਲੇ ਥਾਂ ਤੋਂ ਫਿੱਕਾ ਪਾਤਾ ਯਾਰ। ਬਾਈ ਕੋਈ ਗੱਲ ਨਹੀਂ, ਤੂੰ ਆਪਾਂ ਜਿਹੜੀ ਤੇਰੇ ਨਾਲ ਜ਼ਬਾਨ ਕਰ ਲਈ ਬਾਬੂ, ਉਹ ਜ਼ਬਾਨ ਤੇ ਪੁੱਗੂਗਾ।
ਚੱਲ ਐਂ ਤਾਂ ਆਪਾਂ ਨੂੰ ਪਤਾ ਭੋਲਿਆ ਤੇਰਾ। ਇੱਕ ਗੱਲ ਦੱਸ ਭੋਲਿਆ, ਕੀ ਪ੍ਰੋਗਰਾਮ ਕਰਨਾ ਤੂੰ? ਕਿਤੇ ਵਿਆਹ ਵੂਹ ਦਾ ਤਾਂ ਨਹੀਂ ਪੰਗਾ ਲੈਣ ਲੱਗ ਗਿਆ?
ਵਿਆਹ ਕਿੱਥੇ ਸੇਠਾ, ਵਿਆਹ ਤਾਂ ਕਰਾਉਣ ਵੇਲੇ ਨਹੀਂ ਕਰਾਏ, ਹੁਣ ਤਾਂ 40 ਸਾਲ ਦੇ ਹੋ ਗਏ, ਹੁਣ ਕਿੱਥੇ ਡੋਲੇ, ਤੈਨੂੰ ਪਤਾ ਹੀ ਹੈ, ਚੇਡਾਂ ਕਰਦਾ। ਚੰਗਾ ਸੇਠਾ, ਮੈਂ ਚੱਲਦਾ, ਬਹੁਤ ਧੰਨਵਾਦ ਤੇਰਾ।
ਠੀਕ ਆ ਭੋਲੇ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਜੀ ਭੋਲੇ।
ਹਾਂ ਮੈਂ ਆਉਂਗਾ ਫਿਰ, ਸਮਾਨ ਪਾ ਕੇ ਰੱਖ ਦੀ, ਠੀਕ ਆ? ਸ਼ੁਕਰ ਆ ਮਾਲਕਾ, ਇਹ ਵੀ ਹੱਲ ਹੋ ਗਿਆ। ਧੰਨ ਗੁਰੂ ਨਾਨਕ ਦੇਵ ਤੇਰੀ ਓਟ, ਸੱਚੇ ਪਾਤਸ਼ਾਹ ਸਭਨਾਂ ਦਾ ਤੂੰ ਹੀ ਆ।
ਇਹ ਮੇਰੇ ਮਾਲਕਾ, ਸੁੱਖ ਸ਼ਾਂਤੀ ਬਖਸ਼ੀ, ਸਭਨਾਂ ਦੇ ਕਾਰਜ ਸਵਾਰਨ ਵਾਲਾ ਤੂੰ ਹੀ ਆ। ਮੇਰੇ ਤੇ ਵੀ ਸੁੱਖ ਸ਼ਾਂਤੀ ਬਖਸ਼ੀ, ਨਗਰ ਖੇੜੇ ਤੇ ਵੀ ਸੁੱਖ ਸ਼ਾਂਤੀ। ਸਾਡੇ ਵਾਲੇ ਨੂੰ ਮੱਤ ਦੇਈ ਥੋੜੀ ਘਣੀ, ਪਤਾ ਨਹੀਂ ਕਿੱਥੇ ਬੈਠਾ ਕੀ ਕੁਛ ਕਰਦਾ ਫਿਰਦਾ। ਮੇਰੇ ਮਾਲਕਾ, ਸਾਡੇ ਘਰ ਦਾ ਕੋਈ ਮੂੰਹ ਸਿਰ ਬਣ ਜੇ। ਵਾਹਿਗੁਰੂ। ਉਹ ਕੰਜਰ ਤੇ ਤੂੰ ਕਿੱਧਰ ਮਗਰੀ ਆ ਗਿਆ? ਆ ਭੱਜਾ ਫਿਰਦਾ, ਉਹਨੂੰ ਕਿਹਾ ਸੀ ਬੰਨ ਦੇ ਇਹਨੂੰ।
ਪਤਾ ਨਹੀਂ ਕੀ ਹੋ ਗਿਆ ਇਹਨੇ ਵੀ।
ਉਹ ਬਾਈ ਕਤੂਰਾ ਜਿਆਦਾ ਬੰਨ ਦਿੰਦਾ ਯਾਰ, ਬਿਮਾਰ ਹੋ ਜੂ, ਵਿੱਚ ਭੱਜਿਆ ਫਿਰਦਾ ਕਣਕ ਦੇ ਯਾਰ।
ਤੈਨੂੰ ਮੈਂ ਹਜ਼ਾਰ ਵਾਰੀ ਆਖਿਆ, ਜਦੋਂ ਮੈਂ ਕੰਮ ਤੇ ਜਾਵਾਂ ਤੂੰ ਮਗਰੋਂ ਹਾਕ ਨਾ ਮਾਰਿਆ ਕਰ। ਪਤਾ ਨਹੀਂ ਕਿਹੜਾ ਮੂੰਹ ਲੈ ਕੇ ਮੂਹਰੇ ਹੋ ਜਾਂਦਾ, ਸਾਰੇ ਕੰਮ ਖਰਾਬ ਕਰ ਦਿੰਦਾ।
ਬਾਈ ਮੈਂ ਤਾਂ ਤੈਨੂੰ ਕਤੂਰਾ ਬੰਨਣ ਨੂੰ ਕਿਹਾ ਸੀ, ਕਿਉਂ ਗੱਲ ਪਈ ਜਾਂਦਾ?
ਵਿਹਲਾ ਹੀ ਐ, ਰੋਟੀਆਂ ਤਾਂ ਦਸ ਖਾ ਦੇਂਗਾ ਹੱਥ ਨੇ। ਨਾਲੇ ਤੈਨੂੰ ਪਤਾ ਮੇਰਾ ਤਾਂ ਟਾਈਮ ਹੋਇਆ ਪਿਆ ਡਿਊਟੀ ਦਾ। ਬਣਦੀ ਉਹਨੂੰ ਮੜੂਸ ਕਿਸੇ ਥਾਂ ਦਾ, ਤੜਕੀ ਮੱਥੇ ਲੱਗ ਜੇ। ਨਾਲੇ ਵਿਹਲਾ ਹੋਏਗਾ ਨਾ, ਡੰਗਰਾਂ ਨੂੰ ਨਵਾ ਦੀ, ਦਿਨ ਚੰਗਾ ਅੱਜ।
ਕਿੱਥੇ ਗਿਆ ਮੇਰੇ ਸਾਲੇ ਦਾ? ਇੱਥੇ ਹੀ ਰੱਖਿਆ ਸੀ। ਮੇਰੇ ਸਾਲੇ ਨੇ ਟੱਟੀ ਟੁੱਟੀ ਚ ਤਾਂ ਨਹੀਂ ਛੱਡਤਾ। ਜਰਦਾ ਪਿਆ, ਜਰਦਾ ਕਿੱਧਰੋਂ ਆ? ਮਰੀ ਜਾਂਦੇ ਆ।
ਬੇ ਇੱਧਰ ਕੀ ਕਰਦਾ ਖੜਿਆ ਆ? ਮੈਂ ਉਹਨਾਂ ਦੇ ਭੋਗ ਤੇ ਜਾ ਕੇ ਆਉਣੀ ਆ, ਬਿੱਟੂ ਦਾ ਬੁੜਾ ਮਰ ਗਿਆ। ਅੰਦਰ ਵੜ ਜਾ, ਖੜਿਆ ਰਹਿਣਾ ਇੱਥੇ।
ਹੋਰ ਤਾਇਆ, ਕਿਵੇਂ ਆ? ਹੋਰ ਸੈੱਟ ਆ? ਬਾਪੂ ਘਰੇ ਆ?
ਓਏ ਆ ਜਾ ਆ ਜਾ ਪੋਤਿਆ, ਘਰੇ ਹੀ ਆ।
ਤਾਇਆ, ਲੱਸੀ ਲੈਣ ਆਇਆ ਸੀ ਮੈਂ।
ਲੱਸੀ ਤੂੰ ਲੈਣ ਆਇਆ ਸੀ, ਪਰ ਤੈਨੂੰ ਕੰਮ ਕਿਹਾ ਸੀ ਇੱਕ।
ਤਾਇਆ, ਤੇਰਾ ਕੰਮ ਤਾਂ ਹੋ ਜੂ, ਪਰ ਉਹਦੇ ਤਿੰਨ ਕੁੜੀਆਂ ਆਈਆਂ। ਪਹਿਲਾਂ ਨਸ਼ੇ ਦੇ ਕਾਰਨ ਉਹਦੇ ਘਰ ਵਾਲਾ ਮਰ ਗਿਆ ਸੀ।
ਕੁੜੀਆਂ ਤਾਂ ਪਾਉਣੀ ਆ, ਕੋਈ ਨਹੀਂ, ਮੈਂ ਮੁੰਡੇ ਨਾਲ ਰਾਏ ਕਰੂੰਗਾ, ਫੇਰ ਦੱਸੂ ਤੈਨੂੰ।
ਉਹ ਕਿਉਂ ਬੁੜਿਆ ਮੇਰੇ ਗਲ 'ਚ ਖੇਹ ਪਾਉਣਾ ਹੈ? ਮੈਨੂੰ ਕਿਸੇ ਪਾਸੇ ਨਿਕਲਣ ਜੋਗਾ ਛੱਡ ਦੇ। ਉਹ ਨਾਲੇ ਮੇਰੇ ਸਰ ਦਾ ਪਹਿਲਾਂ ਨਹੀਂ ਵਿਆਹ ਹੋਇਆ, ਹੁਣ ਉਹਨੂੰ ਕਿਹੜਾ ਡੋਲਾ ਦੇ ਦੂੰ? ਉਹ ਨਾਲੇ ਤਿੰਨ ਕੁੜੀਆਂ ਨੇ, ਉਹ ਭੋਰਾ ਭੋਰਾ ਤਾਂ ਜ਼ਮੀਨ ਆਉਂਦੀ ਹੈ ਸਾਨੂੰ, ਅਸੀਂ ਤਾਂ ਕੁੜੀਆਂ ਦੇ ਲੇਖੇ ਹੀ ਲਾ ਦਾਂਗੇ। ਉਹ ਮਾੜਾ ਮੋਟਾ ਅਕਲ ਹੱਥ ਮਾਰ ਲਾ।
ਉਹ ਕੰਜਰਾ, ਗੱਲ ਸੁਣ, ਕੁੜੀਆਂ ਤਾਂ ਪਾਉਣੀ ਆ।
ਪੁੰਨਾ ਕੁੜੀਆਂ ਦਾ, ਮਰੀ ਜਾਂਦਾ। ਮੇਰੀ ਗੱਲ ਸੁਣ ਲੈ ਬੰਦਿਆਂ ਵਾਲੀ, ਕੋਈ ਸ਼ਾਕ ਸੁਖ ਨਹੀਂ ਕਰਾਉਣਾ ਉਹਨੂੰ, ਸਮਝ ਗਏ? ਉਹ ਮੈਂ ਡਿਊਟੀ ਵਾਲਾ, ਇਹ ਤਾਂ ਮੇਰਾ ਸਾਲਾ ਹੁਣ ਬੁੜਾ ਤਾਂ ਹੋਇਆ ਪਿਆ, ਸਾਰੀ ਤਾਂ ਉਮਰ ਲੰਘ ਗਈ, ਸਿਵਿਆਂ 'ਚ ਜਾਣ ਵਾਲਾ ਹੋਇਆ ਪਿਆ, ਭਾਲਦਾ ਡੋਲੇ। ਤੂੰ ਰਹਿਣ ਦਿਆ ਕਰ ਇਹੋ ਜਿਹੇ ਕੰਮਾਂ ਨੂੰ, ਮਰੀ ਜਾਂਦਾ।
साला 6 महीना हो गया, साहब ने अभी तक एक पैसा नहीं दिया और मुफ्त में काम करवाता है। उस साहब की भी बढ़िया है ज़िंदगी, अच्छी है, नशा करता है, ऊपर से गांव भी नहीं गया।
ਪੁੱਤ, ਇਹਨਾਂ ਕੰਮਾਂ 'ਚ ਕੀ ਰੱਖਿਆ ਆ? ਨਸ਼ੇ ਪੱਤਿਆਂ ਨੂੰ ਛੱਡ ਦੇ, ਸੋਹਣੀ ਤੇਰੀ ਜ਼ਿੰਦਗੀ ਹੈ, ਤੂੰ ਐਸ਼ ਨਾ ਜੀ। ਆ ਤੇਰੇ ਪਿਓ ਨੇ ਦੇਖ ਲੈ ਕਿੰਨੀ ਕਮਾਈ ਕੀਤੀ ਹੈ, ਕਿਉਂ ਇਹਦੀ ਖੇਹ 'ਚ ਪਾਉਣਾ?
ਉਹ ਮਾਤਾ, ਹੁਣ ਤੂੰ ਤਾਂ ਲੋਕਾਂ ਮਗਰ ਲੱਗੀ ਜਾਂਦੀ ਰਹਿੰਦੀ ਆ। ਤੈਨੂੰ ਕੌਣ ਕਹਿੰਦਾ ਮੈਂ ਨਸ਼ੇ ਕਰਦਾ? ਤੂੰ ਕਦੇ ਦੇਖਿਆ ਮੈਨੂੰ ਅੱਖੀ?
ਪੁੱਤ, ਹੁਣ ਮੇਰੀ 40 ਸਾਲ ਦੀ ਉਮਰ ਉਹੀ ਨਹੀਂ ਹੋ ਗਈ, ਇੰਨਾ ਕੁ ਤਾਂ ਮੈਨੂੰ ਪਤਾ ਹੀ ਹੈ।
ਹੁਣ ਤੂੰ ਤਾਂ ਉੜਦਿਆਂ ਦੇ ਮਗਰ ਲੱਗ ਜਾਂਦੀ ਆ।
ਬੇ ਪੁੱਤ, ਕਾਹਨੂੰ ਮੈਂ ਉੱਡਦਿਆਂ ਦੇ ਮਗਰ ਲੱਗਦੀ ਆ, ਮੈਂ ਤਾਂ ਤੇਰੀ ਭਲਾਈ ਵਾਸਤੇ ਹੀ ਕਹਿੰਦੀ ਆ।
ਉਹ ਭਲਾਈ ਵਾਸਤੇ ਤਾਂ ਕਹਿਣੀ ਆ ਮਾਂ, ਪਰ ਹਰੇਕ ਗੱਲ ਸੱਚ ਥੋੜੀ ਹੁੰਦੀ ਆ। ਲੋਕ ਤਾਂ ਬਥੇਰਾ ਕੁਛ ਕਰਦੇ ਆ ਘਰ ਪੱਟਣ ਦੇ ਮਾਰੇ, ਹਰੇਕ ਦੇ ਮਗਰ ਨਾ ਲੱਗਿਆ ਕਰ।
ਮੈਨੂੰ ਡਰ ਲੱਗਦਾ ਪੁੱਤਾ ਜਮਾਨੇ ਤੋਂ।
ਉਹ ਜਮਾਨੇ ਤੋਂ ਤਾਂ ਡਰ ਲੱਗਦਾ, ਜਮਾਨਾ ਤਾਂ ਸੌ ਕੁਛ ਕਹਿੰਦਾ। ਜੇ ਜਮਾਨੇ ਮਗਰ ਲੱਗ ਕੇ ਚੱਲਣ ਲੱਗ ਗਏ ਨਾ, ਫਿਰ ਤਾਂ ਬਸ ਹੋ ਗਈਆਂ ਪੂਰੀਆਂ।
ਮਸਾਂ ਤੈਨੂੰ ਸੁੱਖਾਂ ਲੈ ਲੈ ਕੇ ਰਹਿਤਾ ਮੈਨੇ, ਕਾਹਨੂੰ ਮੇਰੀ ਜ਼ਿੰਦਗੀ ਰੋਲੇਗਾ ਪਿਛਲੀ ਉਮਰੇ।
ਉਹ ਚੱਲ ਮਾਤਾ, ਸਾਰੀਆਂ ਗੱਲਾਂ ਛੱਡ, ਮੈਂ ਜਾਣਾ ਚੰਡੀਗੜ੍ਹ ਪੜ੍ਹਨ, ਮੈਨੂੰ 10,000 ਰੁਪਏ ਦੀ ਲੋੜ ਆ। ਜੇ ਹੈਗੇ ਤਾਂ ਦੇ ਦੇ, ਨਹੀਂ ਮੈਂ ਕਿਸ ਤੋਂ ਮੰਗ ਲੈਣਾ।
ਆਹੋ, ਦੇ ਦੋ 10,000 ਰੁਪਿਆ। 10,000 ਕਿਹੜਾ ਊਂ ਹੀ ਬਣਦਾ? ਬਹੁਤ ਕੁਛ ਕਰਨਾ ਪੈਂਦਾ, ਸੱਪਾਂ ਦੀਆਂ ਸਿਰੀਆਂ ਨਿੱਪਣੀਆਂ ਪੈਂਦੀਆਂ, ਫਿਰ ਜਾ ਕੇ ਬੱਟਾਂ ਤੋਂ ਫੇਰ ਜਾ ਕੇ 10,000 ਨਿਕਲਦਾ।
ਗੱਲ ਸੁਣ ਲੈ ਮੇਰੀ ਮਾਂ, ਮੇਰੇ ਤੇ ਜ਼ਿਆਦਾ ਹੀ ਕੁਛ ਲੱਗਣ ਲੱਗ ਗਿਆ। ਤੂੰ ਕਿਵੇਂ ਪਿਆਰ ਨਾਲ ਗੱਲ ਕਰਦੀ ਆ ਬਿਨਾਂ ਗੱਲ ਤੋਂ?
ਬੇ ਸਾਰਾ ਦਿਨ ਕਿਉਂ ਚੜਿਆ ਰਹਿਣਾ ਮੁੰਡੇ ਤੇ? ਤੂੰ ਕੀ ਹਿੱਕ ਤੇ ਧਰ ਕੇ ਲੈ ਕੇ ਜਾਏਂਗਾ ਜਿਹੜਾ ਕਮਾਉਣਾ ਹੈ? ਸਾਰਾ ਦਿਨ ਬਾਹਰੇ ਫਿਰ ਕੇ ਆਥਣੇ ਆ ਖੜਦਾ ਹੈ।
ਇਹ ਤੋਂ ਕਿਹੜਾ ਮੰਗਦਾ ਮੈਂ, ਤੈਨੂੰ ਹੀ ਕਹਿਣਾ ਹੁੰਨਾ। ਤਾਂ ਛੋਟੇ ਹੁੰਦੇ ਵੀ ਲੱਗ ਗਿਆ ਸੀ ਮੈਨੂੰ ਤਾਨੇ ਮਿਹਣੇ ਦੇਣ ਬਿਨਾਂ ਗੱਲ ਤੋਂ।
ਇਹਦਾ ਕੰਮ ਦਾ ਨਹੀਂ ਕਰਦਾ ਨਹੀਂ ਹੈਗਾ। ਆ ਮੈਸਾਂ ਨੇ ਉਹ ਖੜੀਆਂ ਨੇ, ਮੀਂਹ ਪਈ ਜਾਂਦਾ, ਆਪ ਆ ਗਿਆ ਹੁਣ ਇੱਥੇ ਫਿਰ ਤੁਰ ਕੇ।
ਹੁਣ ਤਾਂ ਦੇਈ ਜਾਨੀ ਆ ਇਹਨੂੰ, ਮੁੜ ਕੇ ਮੁੜ ਕੇ ਅੱਖਾਂ 'ਚ ਘਸੁੰਨ ਦੇ ਦੇ ਰੋਏਂਗੀ, ਵੇਲੇ ਨੂੰ ਪਛਤਾਏਂਗੀ।
ਉਹ ਵਗ ਜਾ ਵਗ ਜਾ। ਇਹ ਅੱਡ ਸਿਰ ਤੇ ਚੜ ਕੇ ਨੱਚਣ ਲੱਗ ਜਾਂਦਾ।
ਮਾੜਾ ਜਿਹਾ ਇਹਨੂੰ ਸਮਝਾ ਕੇ ਰੱਖਿਆ ਕਰਨ ਬਿਨਾਂ ਗੱਲ ਤੋਂ।
ਬੇ ਮੈਂ ਬਥੇਰਾ ਕਹਿੰਦੀ ਆ, ਤੇਰੇ ਸਾਹਮਣੇ ਹੁਣ ਥੋੜੀ ਬੇਇੱਜ਼ਤੀ ਕਰੀਏ, ਇਹ ਤਾਂ ਪੱਥਰ ਤੇ ਬੂੰਦ ਪਈ ਨਾ ਪਈ।
ਬੋਕਾਂ ਬੂਕਾ ਕਰੀ ਜਾਂਦਾ ਰਹਿੰਦਾ ਬਿਨਾਂ ਗੱਲ ਤੋਂ। ਆਸੇ ਪਾਸੇ ਵਾਲੇ ਗੁਆਂਢੀ ਕੀ ਕਹਿਣਗੇ? ਉਹਨਾਂ ਦਾ ਮੁੰਡਾ ਚਿੱਟਾ ਪੀਂਦਾ।
ਉਹ ਚੱਲ ਪੁੱਤ, ਹੁਣ ਤੂੰ ਤਾਂ ਨਾ ਬੋਲ, ਇਹ ਤਾਂ ਬੋਲ ਜਾਂਦਾ ਜਿਹੀ ਜਿਹਾ ਹੈਗਾ। ਹੁਣ ਤੂੰ ਲੈ, ਮੈਂ ਪੈਸੇ ਦੇਣੀ ਆ ਤੈਨੂੰ।
ਆ ਮੈਨੂੰ ਨਹੀਂ ਪਤਾ, ਮੈਨੂੰ ਚਾਹੀਦੇ ਤੁਹਾਡੇ ਪੈਸੇ।
ਲੈ ਮੈਂ ਕੀ ਤੈਨੂੰ ਮੰਦਾ ਚੰਗਾ ਬੋਲਦੀ ਆ? ਮੈਂ ਤਾਂ ਤੇਰੀ ਹੀ ਮੇਰ ਕਰਾਉਣੀ ਆ। ਉਹੀ ਸਿਰ ਤੇ ਇਹ ਚੜ ਜਾਂਦਾ, ਸਿਰ ਤੇ ਪਿਓ ਚੜ ਜਾਂਦਾ।
ਕੱਸੀ ਦਾ ਪਾਣੀ ਇਧਰੋਂ ਤਾਂ ਸਹੀ ਹੈ, ਇਧਰੋਂ ਦਾ ਇੱਧਰ ਦੇਖ ਲੈਂਦੇ ਹਾਂ। ਹੁਣ ਆਏ ਤਾਂ ਹੈਗੇ ਆ, ਚੱਲ ਨਾਲੇ ਤਾਏ ਕੋਲੇ ਜਾ ਆਉਂਦੇ ਆ, 10 ਮਿੰਟ ਗੱਲਬਾਤ ਕਰ ਲਾਂਗੇ। ਉੱਧਰ ਨੂੰ ਚੱਲਦੇ ਆ, ਤਾਏ ਕੇ ਘਰ ਨੂੰ ਦੇਖੀ ਜਾਊ। ਹੋਰ ਫਿਰ ਤਾਇਆ ਕਾਇਮ ਆ?
ਹਾਂ, ਜਮਾ ਜਮਾ ਓਕੇ ਜਮਾ।
ਤਾਈ ਕਿਵੇਂ ਆ ਤੂੰ, ਠੀਕ ਆ?
ਵਧੀਆ, ਠੀਕ ਆ ਪੁੱਤ, ਤੂੰ ਦੱਸ।
ਗੋਡੇ ਗੋਡੇ ਕਿਵੇਂ ਆ ਰਿਹਾ ਤੂੰ?
ਵਧੀਆ ਬਸ ਬਈ, ਟਾਈਮ ਪਾਸ ਹੋ ਜਾਂਦਾ ਪੁੱਤ।
ਤੇ ਕਿਵੇਂ ਉਹ ਰਸਤੇ ਦੀ ਗੱਲ ਕਰਦਾ ਸੀ, ਮੈਂ ਇੱਧਰ ਆਇਆ ਸੀਗਾ, ਮੈਂ ਕਿਹਾ ਚੱਲ ਮੋਟਰ ਬੰਦ ਕਰਨ ਆਇਆ, ਤਾਏ ਨਾਲ ਗੱਲ ਕਰ ਜਾਂਦੇ ਆਂਗੇ। ਮੁੰਡੇ ਨੂੰ ਕਰਾ ਦਈਏ ਫਿਰ ਰਿਸ਼ਤਾ ਆਪਣੇ ਨੂੰ।
ਕਰਾ ਦੇ ਪੁੱਤ, ਮੈਂ ਤਾਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਆਪਣੇ ਮੁੰਡੇ ਦਾ ਰਿਸ਼ਤਾ ਕਰਾ।
ਕੁੜੀ ਹੈਗੀ ਆ ਮੇਰੀ ਸਾਲੀ ਆ, ਇਹਦਾ 12 ਪੜ੍ਹੀ ਵੀ ਆ ਕੁੜੀ।
ਅੱਛਾ ਅੱਛਾ
ਲੈਣਾ ਦੇਣਾ ਵਧੀਆ ਤੁਹਾਡਾ ਕਰਾ ਦੂੰਗਾ, ਮਾਨ ਤਾਨ ਤੁਹਾਡਾ, ਗੱਡੀ ਦਵਾ ਦੂੰਗਾ, 20 ਲੱਖ ਰੁਪਈਆ ਵੀ ਦੇ ਦੇਣਗੇ, ਲਾ ਦੇਣਗੇ ਪੈਸੇ ਉਹ ਜੈ ਚਾ।
ਅੱਛਾ,
ਹਾਂ, ਤੇ ਜੇ ਕਹੋ ਤਾਂ ਮੈਂ ਤੋਰ ਲੈਣਾ ਕਰ ਲੱਗੇ।
ਤੋਰ ਲੈ ਪੁੱਤ, ਫਿਰ ਹੋਰ ਕੀ ਭਾਲਦੇ ਅਸੀਂ?
ਤੇ ਫੋਟੋ ਮੈਂ ਕੁੜੀ ਦੀ ਤੁਹਾਨੂੰ ਦਿਖਾ ਦਿੰਦਾ ਗਾ।
ਤੂੰ ਦਿਖਾ ਸਾਨੂੰ ਫੋਟੋ।
ਲਾਇਆ ਤਾਇਆ, ਆ ਫੋਟੋ ਦੇਖ ਕੁੜੀ ਦੀ।
ਆਹ ਦੇਖ ਵੀ ਜਿਵੇਂ ਹੈਗਾ।
ਮੈਂ ਕਹਿੰਦਾ ਕੁੜੀ 'ਚ ਕੋਈ ਘਾਟ ਹੋਵੇ ਮੈਂ ਬੈਠਾ ਫੇਰ ਵੀ।
ਲੈ ਸੋਨੇ ਵਰਗੀ ਕੁੜੀ, ਆਪਾਂ ਨੂੰ ਹੋਰ ਕੀ ਚਾਹੀਦਾ?
ਹਾਂ, ਆਪਣੇ ਪਰਿਵਾਰ 'ਚ ਰਲਦੀ ਮਿਲਦੀ ਹੈ।
ਤੁਹਾਡੇ ਪਰਿਵਾਰ 'ਚ ਤਾਇਆ ਐ ਘੁਲ ਮਿਲ ਜੂਗੀ, ਸਿਆਣੀ ਆ ਕੁੜੀ, ਇੰਨੀ ਕੰਮ ਧੰਦਾ ਕਿਸੇ ਪੱਖੋਂ ਕੁੜੀ ਘਾਉਂਦੀ ਨੀ ਗੀ।
ਹਾਂ, ਮੁੰਡੇ ਨਾਲ ਮੈਚ ਕਰਦੀ ਆਪਣੇ।
ਨਹੀਂ ਸਿਰਾ, ਗੱਲ ਸੁਣ ਮੇਰੀ, ਤੈਨੂੰ ਕਿਸੇ ਗੱਲੋਂ ਲਾਂਭਾ ਨਹੀਂ ਆਉਂਦਾ। ਅਸੀਂ ਬੈਠੇ ਹਾਂ,
ਬਸ ਤੁਸੀਂ ਮੇਰਾ ਵੀ ਮਾਨਦਾਨ ਰੱਖਿਓ ਵਿੱਚ, ਸੋਡਾ ਮੈਂ ਕਰਾਊਂ ਵਾਧੂ ਰੁਪਈਏ ਲਾ ਦੇਣਗੇ ਤਾਈ, ਬੰਦੇ ਹੈਗੇ ਆ, ਠੀਕ ਆ, ਗੁਜ਼ਾਰਾ ਚੱਲੇ ਘਰੋਂ।
ਉਹ ਅਸੀਂ ਬੈਠੇ ਹਾਂ ਸਿਰਾ ਕੋਈ।
ਪੁੱਤ ਫਿਰ ਤੂੰ ਮੇਰੀ ਗੱਲ ਸੁਣ, ਤੂੰ ਸਾਡਾ ਫਿਰ ਫਿੱਟ ਕਰਾ ਦੇ, ਫੇਰ ਨਾ
ਬਸ ਮੈਂ ਕੱਲ ਨੂੰ ਹੀ ਜਾਣਾ ਗਾ।
ਹਾਂ ਹਾਂ, ਕਰਾ।
ਕੱਲ ਨੂੰ ਕਰਕੇ ਗੱਲਬਾਤ ਮੈਂ ਸ਼ਾਮ ਨੂੰ ਤਾਏ ਨੂੰ ਦੱਸ ਦੂੰਗਾ, ਆ ਜਾਊਂ ਮੈਂ ਸ਼ਾਮ ਨੂੰ ਫੇਰ ਘਰੇ ਗੇੜਾ ਮਾਰ ਕੇ ਜਾਊਂਗਾ।
ਠੀਕ ਹੈ ਠੀਕ ਹੈ, ਤੇਰਾ ਮਾਨ ਇੱਧਰ ਫੁੱਲ ਕਰਾਂਗੇ, ਤੈਨੂੰ ਤਾਂ ਅਸੀਂ ਕੜਾ ਪਾ ਦਾਂਗੇ।
ਹਾਂ, ਬਾਹ ਇੰਨਾ ਖਿਆਲ ਰੱਖੇ ਫੇਰ ਤਾਂ ਤਾਈ ਸਿਰੇ ਲੱਗ ਜੂਗਾ ਜਮਾ।
ਨਾ ਨਾ, ਵਾਧੂ ਖਿਆਲ ਰੱਖਾਂਗੇ।
ਔਰ ਨਾਲੇ ਤਾਈ ਤੁਸੀਂ ਆਪਦੇ ਆ ਮੇਰੇ, ਚੱਲ ਮੈਂ ਤੁਹਾਡਾ ਘਰ ਬਸਦਾ ਹੋ ਜੂਗਾ ਮੁੰਡੇ ਦਾ, ਨਾਲੇ ਸੁਧਰ ਜੂਗਾ ਉਹ।
ਤਾਂ ਹੀ ਤਾਂ ਕਹਿੰਦੇ ਆ। ਵੈਸੇ ਹੁਣ ਘੱਟ ਤਾਂ ਸਾਡੇ ਵੀ ਨਹੀਂ, 20 ਕਿੱਲੇ ਜ਼ਮੀਨ ਦੇ ਆਉਂਦੇ, ਮੁੰਡਾ ਪੜ੍ਹਿਆ ਲਿਖਿਆ ਸਾਡਾ।
ਉਹ ਤਾਈ ਤਾਂ ਹੀ ਤਾਂ ਤੁਹਾਨੂੰ ਇੰਨਾ ਸਮਾਨ ਦੇਣਗੇ, ਸਮਾਨ ਤਾਂ ਤੁਹਾਡਾ ਜ਼ਮੀਨ ਨੂੰ ਕਰਨਾ, ਹੋਰ ਤੁਹਾਨੂੰ ਪਤਾ ਤਾਂ ਹੈ ਅੱਜ ਕੱਲ ਕਿਵੇਂ ਹੁੰਦੇ ਆ ਰਿਸ਼ਤੇ,
ਉਹ ਤਾਂ ਗੱਲ ਤੇਰੀ ਠੀਕ ਹੈ।
ਹੈਨਾ? ਜ਼ਮੀਨ ਦੇ ਨਾ ਨਾ ਬਸ ਚਾਹ ਪਾਣੀ ਓਕੇ ਆ ਗਿਆ ਵਧੀਆ।
ਚੱਲ ਹੋਰ ਚਾਹ ਪਾਣੀ ਬਣਾਵਾਂ ਪੁੱਤ?
ਛੇੜਾ ਫਿਰ ਮੈਂ ਜਾਵਾਂ ਕੱਲ ਨੂੰ।
ਕੋਈ ਨਾ, ਚਾਹ ਪੀ ਕੇ ਵਗ ਜਾਂਦਾ।
ਨਾ ਨਾ ਬਸ ਤਾਈ, ਬਸ ਓਕੇ ਆ, ਕੱਲ ਨੂੰ ਮਾਰਦਾ ਮੈਂ ਜਾਣਾ ਕੱਲ ਨੂੰ ਕਿਹੜਾ ਕੰਮ ਕਿਸ ਨੂੰ ਦੱਸਦਾ। ਚੰਗਾ।
ਠੀਕ ਆ ਠੀਕ ਆ। ਮੇਰੀ ਗੱਲ ਸੁਣ, ਆ ਹੁਣ ਆ ਗਿਆ ਰਿਸ਼ਤਾ ਵਧੀਆ, ਮੁੜ ਕੇ ਕੋਈ ਰਿਸ਼ਤਾ ਨਹੀਂ ਆਉਣਾ ਹੈਗਾ। ਮੈਂ ਤਾਂ ਕਹਿੰਦੀ ਆ ਲੈ ਦੇ ਕੇ ਮਿੰਟ ਚ ਕਰਵਾ ਦਿੰਦੇ ਆ। ਉਹ ਫਿਰ ਕੱਲ ਨੂੰ ਉਹੀ ਨਾ ਹੋਵੇ ਨਾ ਕੁੱਬੇ ਦੀ ਲੱਤ ਨਾ ਉੱਧਰ ਦਾ ਰਹੇ ਨਾ ਉੱਧਰ ਦਾ ਰਹੇ। ਤਾਂ ਕਹਿੰਦੀ ਆ ਜਾ ਕੇ ਨਾ ਪੱਕੀ ਗੱਲ ਕਰਿਆ, ਚਾਹੇ ਕਿੰਨੇ ਮਰਜ਼ੀ ਪੈਸੇ ਮੰਗ ਲਏ, ਰਿਸ਼ਤਾ ਨਹੀਂ ਆਪਾਂ ਹੁਣ ਜਾਣ ਦੇਣਾ ਇਹਦੇ ਹੱਥੋਂ।
ਹਾਂ, ਗੱਲ ਤੇਰੀ ਵੀ ਠੀਕ ਆ।
ਘਾਟ ਵੱਜੀ ਜਾਂਦੀ ਆ। ਮੈਂ ਕਰਦਾ ਉਹਨੂੰ ਫੋਨ ਲਾਉਣਾ, ਅੱਜ ਕੱਲ੍ਹ ਉਹ ਵੀ ਹੱਥਾਂ ਚੋਂ ਨਿਕਲਦੀ ਜਾਂਦੀ ਆ। ਚੱਕ ਲਾ। ਹੈਲੋ।
ਆ ਗਈ ਯਾਦ ਸਾਡੀ?
ਯਾਦ ਤਾਂ ਤੂੰ ਰੋਜ਼ ਹੀ ਆਉਣੀ ਆ, ਤੂੰ ਹੀ ਨਹੀਂ ਪਤਾ ਕਿਹੜੇ ਰੰਗਾਂ 'ਚ ਰਹਿਣ ਲੱਗ ਗਈ। ਚੱਲ ਸਾਰੀਆਂ ਗੱਲਾਂ ਛੱਡ, ਐਂ ਦੱਸ ਸਮਾਨ ਹੈਗਾ?
ਆ ਜਾ ਹੁਣ, ਕਿੱਥੇ ਮਰ ਗਿਆ? ਮੀਂਹ ਪਈ ਜਾਂਦਾ, ਮੈਂ ਵੀ ਮੁੜਨਾ ਹੈ। ਜਲਦੀ ਆ, ਜਲਦੀ ਜਲਦੀ ਅੰਦਰ ਆ ਜਾ, ਕੋਈ ਦੇਖ ਵੀ ਨਾ ਲਵੇ।
ਲਿਆਈ ਸਮਾਨ?
ਸਮਾਨ ਤਾਂ ਲਿਆਈ, ਮੀਂਹ ਵੀ ਦੇਖ ਕਿੰਨਾ ਪਈ ਜਾਂਦਾ। ਤੂੰ ਗੁਣ ਕੀਤਾ ਮੇਰੇ ਤੇ ਤਾਂ ਮੈਂ ਆ ਗਈ।
ਵਧੀਆ ਗਾ। ਚੱਲ ਕੋਈ ਨਾ, ਜੇ ਕਦੇ ਪੈਸਿਆਂ ਪੂਸਿਆਂ ਦੀ ਲੋੜ ਹੋਈ ਦੱਸ ਦੀ ਹੋਰ।
ਪੈਸਿਆਂ ਨੂੰ ਤਾਂ ਛੱਡ, ਸਮਾਨ ਪਾਰ ਦਾ, ਕਿਤੇ ਤੂੰ ਹੀ ਨਾ ਪਾਰ ਲੱਗ ਜੀ।
ਨਹੀਂ ਲੱਗਦਾ ਪਰ ਚੱਲ ਠੀਕ ਆ, ਫਿਰ ਮਿਲਦੇ ਆ।
ਜਾ, ਧਿਆਨ ਨਾਲ ਜਾਈ ਹੁਣ, ਕੋਈ ਦੇਖ ਨਾ ਲਵੇ।
ਠੀਕ ਆ, ਫਿਰ ਮਿਲਦੇ ਆਂ।
ਆ ਗਿਆ ਡੱਕ ਕੇ। ਆ ਕੰਮ ਨੂੰ ਲੈ ਕੇ ਗਿਆ ਸੀ ਪੈਸੇ। ਆ ਮੇਰੀ ਚਿੱਟੀ ਦਾੜੀ ਦੀ ਮਾੜੀ ਮੋਟੀ ਤਾਂ ਸ਼ਰਮ ਮੰਨ ਲਾ। ਆ ਲੋਕ ਮੈਨੂੰ ਕੀ ਕਹਿਣਗੇ? ਮਾੜਾ ਜਿਹਾ ਛੱਡ ਦੇ ਬੰਦਿਆਂ 'ਚ ਖੜਨ ਜੋਗਾ। ਐ ਫਿਰਦਾ ਵੀ ਬਸ ਉਹ ਆ, ਸਾਨੂੰ ਕਿਹੜਾ, ਤੈਨੂੰ ਕਿਹੜਾ ਕੋਈ ਕੰਮ ਕਰਨ ਦੀ ਲੋੜ ਆ? ਮੌਜ ਨਾਲ ਗੁੰਡਿਆਂ ਨਾਲ ਫਿਰਦਾ, ਇਧਰ ਉਧਰ ਧੱਕੇ ਖਾਂਦਾ। ਮਾੜੀ ਰੱਖ ਦੇ ਦਾੜੀ ਦੀ ਲੱਜ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ ਜੇ ਕੋਈ ਮੇਰੇ ਨਾਲ ਜੁੜਿਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਨਾਮ ਬੋਲਣ ਲੱਗਿਆ, ਨੋਟ ਕਰ ਲਿਓ ਮੇਰੇ ਵੀਰ। ਸਹਿਵਾਜ ਅਲੀ, ਜਸਵਿੰਦਰ ਸਿੱਧੂ, ਸੁਖਮੰਦਰ ਸਿੰਘ, ਮੁਹੰਮਦ ਅਸਵੀਰ ਪਾਕਿਸਤਾਨ, ਮਹਿਕਦੀਪ ਮੰਗਟ, ਸੋਨੂ ਰਾਮ, ਪ੍ਰੇਮ ਥਰਾਜ, ਠੀਕ ਹੈ ਜੀ, ਸੁਖਮਨ ਕਾਹਲੋਂ ਲੁਧਿਆਣਾ, ਦਿਲਬਾਗ ਸਿੰਘ, ਸੰਦੀਪ ਸਿੰਘ, ਜਸਪ੍ਰੀਤ ਸਿੱਧੂ, ਗੁੱਡ ਮੇਰੀ ਭੈਣ, ਨਾਂ ਨਹੀਂ ਪਾਇਆ ਹੋਇਆ ਮੇਰੇ ਵੀਰ ਦਾ, ਧੰਨਵਾਦ ਹੈ। ਅਨੋਖੀ ਸੋਚ, ਹਰਮਨਦੀਪ, ਗੁਰਦੇਵ ਸਿੰਘ ਫੌਜੀ ਭੈਣੀ, ਮਿਸਟਰ ਐਂਡ ਮਿਸਿਸ ਸਹੋਤਾ, ਮਨਪ੍ਰੀਤ ਬੁੱਟਰ, ਰੁਪਿੰਦਰ ਸਿੱਧੂ, ਸੁਖਮੰਦਰ ਸਿੰਘ ਦਿਓਣ, ਕੁਦਰਤ ਕੱਦੂ, ਸਿੱਧੂ ਭੈਣੀ ਵਾਲਾ, ਸਲਮਾਨ ਅਨੂਪਗੜ੍ਹ, ਬਲਵੀਰ ਥਰਾਜ, ਗੁਰਦਿੱਤ ਸਿੰਘ, ਪਾਲ ਸਿੰਘ ਪਾਲੀ। ਇਹ ਆਪਣੇ ਕਮੈਂਟ ਸੀ ਬਾਈ ਜੀ ਪਿਛਲੀ ਵੀਡੀਓ ਦੇ। ਤੇ ਵੀਡੀਓ ਲੈ ਕੇ ਆਵਾਂਗੇ, ਬਹੁਤ ਵਧੀਆ ਵੀਡੀਓ ਹੈ, ਥੋੜ੍ਹਾ ਜਿਹਾ ਟਾਈਮ ਲੱਗੂਗਾ ਪਰ ਵਿੱਚ ਦੀ ਅਸੀਂ ਪਾਉਂਦੇ ਰਵਾਂਗੇ, ਠੀਕ ਹੈ। ਤੇ ਵਾਰਦਾਤ 3 ਬਣਾ ਰਹੇ ਹਾਂ ਥੋੜ੍ਹੀ ਥੋੜ੍ਹੀ ਕਰਕੇ, ਕਿਉਂਕਿ ਵੀਡੀਓ ਬਹੁਤ ਸੋਹਣੀ, ਉਹ 'ਚ ਟਾਈਮ ਲੱਗਦਾ। ਤੇ ਬਾਕੀ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।